ਹਾਂਜੀ ਵੀਰ ਜੀ, ਆਹ ਵੇਖੋ, ਇਹ ਆਹ ਵੇਖੋ ਤੇਲ ਲੈ ਗਏ ਜੋ, ਮਤਲਬ ਕਟਰ ਫੇਰਦੇ ਆ, ਆਖੋ ਕਟਰ ਲਿਆਉਣ ਡਏ ਪਏ ਜੋ, ਤੇ ਕਟਰ ਨਾਲ ਵੱਢ ਕੇ ਮੋਟਰ ਨਾਲ ਤੇਲ ਕੱਢਿਆ ਵੀਰ ਜੀ। ਸਾਰੇ ਵੀਰ, ਕਿਸਾਨ ਵੀਰਾਂ ਨੂੰ ਅਪੀਲ ਆ, ਆਹ ਵੇਖੋ ਮੋਟਰ ਲਿਆਉਂਦੇ ਜੋ ਥੱਲਿਓਂ, ਆਂਦੇ ਥੱਲਿਓਂ ਤੇਲ ਨਹੀਂ ਨਿਕਲਦਾ, ਆਂਦੇ ਥੱਲਿਓਂ ਤੇਲ ਨਹੀਂ ਨਿਕਲਦਾ। ਇਹ ਵੇਖੋ ਥੱਲਿਓਂ ਪਿਆ, ਮੋਟਰ ਨਾਲ ਤੇਲ ਕੱਢ ਕੇ ਖੜਿਆ, ਇਹਦੇ ਵਿੱਚ ਇੱਕ ਗਲਾਸ ਤੇਲ ਨਹੀਂ ਰਹਿ ਗਿਆ ਤੇ ਆਹ ਕਟਰ ਨਾਲ ਲੀਡਾਂ ਵੱਢੀਆਂ। ਤੇ ਇਹ ਵੇਖੋ ਵੀਰ ਜੀ, ਹੁਣ ਤੁਹਾਨੂੰ ਦੱਸਦੇ ਆਂ, ਕਹਿੰਦੇ ਕੋਠਿਆਂ ਦੇ ਅੰਦਰ ਟਰਾਂਸਫਾਰਮਰ ਰੱਖੋ, ਆਪਾਂ ਕੋਠੇ ਦੇ ਅੰਦਰ ਰੱਖਿਆ ਜਾ। ਵੇਖੋ, ਲਓ ਜੀ, ਦੱਸੋ ਕੀ ਕਰੀਏ ਇਹਦਾ। ਆਹ ਲਓ, ਕੋਠੇ ਦਾ ਲੈ ਗਏ ਜੋ ਪੁੱਟ ਕੇ, ਦਰਜਾ ਪੁੱਟ ਕੇ ਸਾਰਾ। ਦੋ ਲੌਕ ਲਾਏ ਜੋ, ਦੂਜਾ ਲੌਕ ਵੀ ਆਹ ਵੇਖੋ, ਆਹ ਵੀ ਵੇਖੋ, ਆਹ ਦੂਜਾ ਵੀ ਜਿੰਦਰਾ ਇੱਥੇ, ਇਹ ਵੀ ਵੱਢਤਾ ਕਟਰ ਨਾਲ। ਹੈਂ ਜੀ, ਲੀਡਾਂ ਵੱਢ ਕੇ ਆਖੋ ਉੱਤੋਂ ਟਰਾਂਸਫਾਰਮ, ਸਾਰੇ ਵੀਰ ਉੱਤੋਂ ਵੀ ਟਰਾਂਸਫਾਰਮ ਸਾਰਾ ਡਾਇਰੈਕਟ ਹੀ, ਆਪਾਂ ਕੋਈ ਸੁੱਚ ਨਹੀਂ ਲਾਇਆ, ਸਿੱਧਾ ਲਾਈਦਾ। ਤੇ ਥੋੜ੍ਹੇ ਦਿਨ ਟਰਾਂਸਫਾਰਮ ਪਹਿਲਾਂ ਸੜ ਗਿਆ ਸੀ ਤੇ ਨਵਾਂ ਟਰਾਂਸਫਾਰਮ ਲਿਆ ਕੇ ਰੱਖਿਆ ਤੇ ਆਹ ਵੇਖੋ ਕੀ ਬਣਿਆ। ਤੇ ਛੇ ਡਰੰਮ ਡੀਜ਼ਲ ਆਂਦੇ ਮਾਨਾਂ ਵਾਲਿਓਂ ਪਰਸੋਂ ਚੌਥ ਉੱਥੋਂ ਪੰਪ ਤੋਂ ਲੈ ਗਏ, ਭਜਾ ਕੇ ਗੱਡੀ ਭਰਾ ਕੇ। ਤੇ ਹੁਣ ਤੁਸੀਂ ਦੱਸੋ ਕਿ ਇਹ ਤੋਂ ਤਾਂ ਹੁਣ ਵੀਰ ਜੀ ਕੀ ਕਰੀਏ, ਕਿਹੜੇ ਹਾਲਾਤ ਪੈਦਾ ਹੋ ਗਏ ਆ। ਜਿਹੜੇ ਮਾਨ ਸਾਹਿਬ ਕਹਿੰਦੇ ਨੇ ਕਿ ਪੰਜਾਬ ਦੇ ਹਾਲਾਤ, ਸੈਂਟਰ ਨੂੰ ਕਹਿ ਕਹਿ ਕੇ ਪੰਜਾਬ ਦੇ ਹਾਲਾਤ ਬਹੁਤ ਸੋਹਣੇ ਆ, ਕੰਟਰੋਲ 'ਚ ਨੇ। ਅੱਜ ਹਾਲਾਤ ਸਾਰਿਆਂ ਨੂੰ ਵੇਖ ਲਓ, ਕਿਸਾਨੀ ਬੁਰੇ ਤਰ੍ਹਾਂ ਨਾਲ, ਬੁਰੇ ਬੁਰੇ ਹਾਲਾਤਾਂ 'ਚ ਗੁਜ਼ਰ ਰਹੀ ਆ। ਵੇਖੋ ਜੀ ਕੀ ਕਰੀਏ ਇਹਦਾ। ਥੱਲਿਓਂ ਵੀ ਟਰਾਂਸਫਾਰਮਾਂ 'ਚੋਂ ਨਹੀਂ, ਉੱਤੋਂ ਵੀ ਨਹੀਂ ਕੋਈ ਹਾਲ, ਕਦੇ ਹਾਲ ਹੀ ਕੋਈ ਨਹੀਂ ਜੀ। ਸਭ ਕੁਝ ਆਹ ਹੁਣ ਭਾਜੀ ਆਂਦੇ ਕਿ ਇਹਨੂੰ ਗਾਡਰ ਲਾ ਦਈਏ, ਇਹਨੂੰ ਬਜਰੀ ਭਰ ਕੇ, ਬੁਰਜੀ ਭਰ ਕੇ ਹੋਰ ਲੌਕ ਲਾਈਏ, ਤੇ ਉਹਨਾਂ ਭਾਜੀ ਮੈਨੂੰ ਲੱਗਦਾ ਕਿ ਕੋਠਾ ਸੁੱਟ ਜਾਣਾ ਹੈ, ਜਿਹੜੇ ਹਾਲਾਤ ਨੇ, ਕੋਠੇ 'ਚੋਂ ਵੀ ਲੈ ਜਾਣਗੇ। ਇਹ ਕਟਰ ਤੇ ਮਸ਼ੀਨਾਂ ਲਿਆਉਂਦੇ ਜੋ ਹੁਣ, ਜਿੱਥੇ ਮਰਜ਼ੀ ਪ੍ਰਬੰਧ ਕਰ ਲਓ, ਜਿੰਨੇ ਮਰਜ਼ੀ, ਆਂਦੇ ਨਹੀਂ ਕੁਛ ਰਹਿਣ ਦੇਣਾ ਆਖੋ। ਹਾਂਜੀ ਵੀਰ ਜੀ, ਆਓ ਇੱਧਰ, ਕੋਈ ਆਪਣੇ ਵਿਚਾਰ ਦਿਓ। ਆ ਇੱਧਰ, ਤੂੰ ਦੱਸ ਕੀ ਇੱਕ ਪੈਲੀ ਠੇਕੇ ਤੇ ਲਈ ਵੀਰ?
ਪੈਲੀ ਠੇਕੇ ਤੇ 56,500 ਨੂੰ ਹੀ।
ਹਾਂਜੀ।
ਤੇ ਆਹ ਚੌਥਾ ਘੱਸਾ ਵੱਜ ਗਿਆ ਜੀ।
ਹਾਂ।
ਲਾ ਲਾ ਹਿਸਾਬ ਵੀ 35,000 ਚ ਤੇ ਆ ਹੁਣ ਚੜ੍ਹਨਾ ਹੀ ਆ।
ਕੀ ਕਹਿਣਾ ਚਾਹੋਗੇ ਹੁਣ ਸਰਕਾਰ ਨੂੰ, ਕੀ ਕਹਿਣਾ ਚਾਹੋਗੇ?
ਕਹਿਣਾ ਕੀ, 2 ਰੁਪਈਏ ਦੇ ਹਿਸਾਬ ਨਾਲ ਚੁੱਕੇ ਸੀ ਤੇ ਆਹ ਤੇ ਫਾਹ ਲੈਣ ਵਾਲੇ ਕੰਮ ਹੀ ਆ।
ਹਾਂਜੀ।
ਆਹ ਕੋਠੇ ਅੰਦਰੋਂ ਕੱਢ ਕੇ ਲੈ ਗਏ ਟਰਾਂਸਫਾਰਮਰ ਤੇ ਉੱਥੇ ਬੰਦਾ ਭੈਣੀ ਹੋਊ ਹੁਣ।
ਹਾਂਜੀ, ਆਓ।
ਹਾਂਜੀ, 50,000 ਨੂੰ ਪੈਲੀ ਚੋਂ ਤੇ ਕੀ ਕਰਾਂਗੇ ਅਸੀਂ ਮਾਤੜ ਬੰਦੇ?
ਐਨੂੰ ਵੇਖ, ਹਾਂ।
ਬੱਤੀ ਵਾਲੇ ਕਹਿੰਦੇ ਅੰਦਰ ਕਿਉਂ ਰੱਖੇ ਆ, ਅੰਦਰ ਆਹ ਕਰਤੂਤਾਂ ਕਰਕੇ
ਕਾਹਦੇ ਵਾਸਤੇ ਰੱਖੇ? ਇਸੇ ਵਾਰ ਕੇ ਵੀ ਵੇਖ ਲਓ, ਡਾਇਰੈਕਟ ਸਾਰਾ ਕੰਮ ਹੈਗਾ। ਕੋਈ ਇਹ ਚ ਲੈਣਾ ਨਹੀਂ, ਕੋਈ ਸੁੱਚ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਇਹ ਤੋਂ ਅਸੀਂ ਵੱਧ ਹੋਰ ਪੰਗਾ ਕੀ ਲੈ ਸਕਦੇ ਆ?
ਐਨੂੰ ਆਹ ਵੀਰ ਵੀ ਆਪਣੇ ਨਾਲ ਜੋ, ਵੀਰ ਜੀ ਤੁਹਾਡਾ ਵੀ ਨਿਕਲ ਗਿਆ ਰਾਤੀਂ?
ਹਾਂਜੀ, ਸਾਡਾ ਵੀ ਹੋਇਆ ਜੀ ਇੱਕ ਰਾਤੀਂ।
ਇਹ ਕਿ ਸੱਕੀਓਂ ਪਾਰ?
ਹਾਂਜੀ, ਹਾਂਜੀ, ਪਾਰ ਆ। ਉੱਥੇ ਕਿਸੇ ਦਾ ਜਾਣ ਆਉਣ ਨਹੀਂ ਆ, ਰਾਹ ਵੀ ਹੈ ਨਹੀਂ ਆ।
ਹਾਂਜੀ ਵੀਰ ਜੀ, ਹਾਂਜੀ।
ਪੈਲੀਆਂ ਦੇ ਵਿੱਚ ਆ।
ਇਹ ਵੀਰ ਜੀ, ਹੁਣ ਇਹ ਵੇਖੋ, ਬੇਨਤੀ ਆ ਕਿ ਸਾਨੂੰ ਇੱਥੇ ਹੁਣੇ ਬੰਦੇ 10 ਖਲੋਤੇ ਗਏ, ਵਿਚਾਰ ਦੇਣ ਡਏ ਸੀ, ਤੁਸੀਂ ਏਦਾਂ ਕਰੋ, ਆਹ ਰਸਤਾ ਵੇਖੋ। ਉਹ ਆਂਹਦੇ ਰਾਹ ਪੁੱਟ ਦੋ JCB ਨਾਲ, ਰਾਹ ਕਰਕੇ ਤੇਲ ਖੜਦੇ ਆ, ਉੱਥੋਂ ਵੀ ਪੁੱਟ ਦੋ ਤੇ ਇੱਧਰ ਵੀ ਵੇਖਿਓ ਕਿ ਰਾਹ ਤੇ ਆਉਂਦੇ ਹੀ ਇਹ ਸਮੈਕੀਏ ਨੇ, ਤੇ ਤੁਸੀਂ ਏਦਾਂ ਕਰੋ, ਦੋਵਾਂ ਥਾਵਾਂ ਤੋਂ JCB ਨਾਲ ਟੋਏ ਮਰਾ ਦਿਓ, ਇਹਨਾਂ ਦਾ ਮੋਟਰਸਾਈਕਲ ਨਾ ਆਵੇ। ਤੇ ਆਹ ਵੀਰਾਂ ਦੀ ਉਦਾਹਰਨ ਆ, ਇਹ ਵੀਰ ਆਂਹਦੇ ਸਾਡੇ ਤੇ ਰਸਤਾ ਵੀ ਨਹੀਂ ਜਾਂਦਾ, ਕੈਨਾਂ ਨਾਲ ਤੇਲ ਕੱਢ ਕੇ ਲੈ ਗਏ। ਕਿੰਨੇ ਕਿੱਲੇ ਵਿੱਚ ਵੀਰ ਜੀ?
ਉਹ 5-6 ਕਿੱਲੇ ਉਧਰ ਹੀ ਆ, ਚਾਰ ਚੁਫੇਰੇ 5-5, 6-6 ਕਿੱਲੇ ਆ, ਵਿਚਕਾਰ ਮੋਟਰ ਆ।
ਵਿਚਕਾਰ ਮੋਟਰ ਜੋ, ਤੇ ਇਹਨਾਂ ਤੋਂ ਇੱਕ ਗਲਤੀ ਹੋਈ ਕਿ ਇਹਨਾਂ ਦੇ ਵੀ ਕੋਠੇ ਦੇ ਅੰਦਰ ਟਰਾਂਸਫਾਰਮਰ ਆਂਹਦੇ ਬੂਹਾ ਨਹੀਂ ਮਾਰਿਆ ਕਿ ਇੱਥੋਂ ਕਿਹਨੇ ਖੜਨਾ ਕਿ ਟਰਾਂਸਫਾਰਮਰ।
10-10 ਕਿੱਲੇ ਪਲਾਟ ਹੀ ਆ।
ਅੱਛਾ।
ਵੱਟ ਇੱਕ ਵੀ ਨਹੀਂ ਜਾ
ਕੋਈ ਵੱਟ ਵੀ ਨਹੀਂ ਹੈਗੀ।
ਵੱਟ ਵੀ ਹੈ ਨਹੀਂ ਜੋ, ਵੇਖੋ ਝੋਨਿਆਂ ਦੇ ਵਿੱਚੋਂ ਲੈ ਗਏ ਨੇ। ਉਹ ਕਹਿੰਦੇ ਨੇ ਕਿ ਅਸੀਂ ਬੂਹਾ ਤਾਂ ਖੁੱਲ੍ਹਾ ਛੱਡਿਆ ਸੀ ਕਿ ਟਰਾਂਸਫਾਰਮਰ ਗਰਮ ਹੋ ਗਿਆ ਤੇ ਟਰਾਂਸਫਾਰਮਰ ਨਾ ਲੂਸ ਜੇ, ਤੇ ਬੂਹਾ ਕੋਠਾ ਪਾਇਆ ਤੇ ਉਹਦੇ ਕਰਕੇ ਵਿੱਚੋਂ ਤੇਲ ਕਾਇਆ ਟਰਾਂਸਫਾਰਮਰ 10 ਕਿੱਲਿਆਂ ਦੇ ਵਿੱਚੋਂ, 6 ਕਿੱਲਿਆਂ ਚੋਂ ਲੈ ਗਏ, ਕੋਈ ਖਾਲ ਵੱਟ ਨਹੀਂ ਤੇ ਅਸੀਂ ਆਹਨੇ ਪਿਆ।
ਕਹਿੰਦਾ ਟੋਇਆ ਮਾਰ ਕੇ ਡੂੰਘਾ ਦੱਬਿਆ ਏ।
ਹਾਂਜੀ। ਇੰਨਾ। ਤੇ ਵੀਰ ਜੀ, ਹੁਣ ਕੀ ਇਹਦਾ ਹੱਲ ਆਪਣਾ ਕਿਸਾਨਾਂ ਦਾ ਕੀ ਇਹ ਹੋਊਗਾ ਹੱਲ ਹੁਣ?
ਕਿਸਾਨਾਂ ਦਾ ਹੱਲ ਬਹੁਤ ਮਾੜਾ ਹੋਣ ਡਿਆ।
ਹਾਂਜੀ।
ਇਹਦਾ ਹੱਲ ਕੁਛ ਵੀ ਨਹੀਂ ਹੈ, ਬਹੁਤ ਮਾੜਾ ਹੈ।
ਕੀ ਕਰੀਏ ਹੁਣ ਇਹਦਾ? ਤੂੰ ਵੀ ਕੀ ਵਿਚਾਰ ਆਪਣੇ ਵੀਰ?
ਵਿਚਾਰ ਇਹੋ ਹੀ ਵੀ ਪੈਸੇ ਦੇਈ ਜਾਓ ਤੇ ਚੜ੍ਹਾਈ ਜਾਓ, ਤੇ ਚੋਰਾਂ ਨੂੰ ਪੁਲਿਸ ਵਾਲੇ ਤੇ ਜਾਂਦੇ ਹੀ ਛੱਡ ਦਿੰਦੇ, ਚੋਰਾਂ ਨੂੰ ਪੈਸੇ ਕਿੱਥੋਂ ਦੇਣੇ ਪੁਲਿਸ ਵਾਲਿਆਂ?
ਇਹ ਮਾਨ ਸਾਹਿਬ, ਮੇਰੀ ਤੇ ਹੱਥ ਜੋੜ ਕੇ ਤੁਹਾਨੂੰ ਅਪੀਲ ਆ ਕਿ ਗੋਲੀ ਦਾ ਆਰਡਰ ਦਿਓ, ਇਹ ਕੋਈ ਨਹੀਂ ਹੱਲ ਇਹਦਾ ਰਹਿ ਗਿਆ। ਇਹ ਗੋਲੀ ਦਿਓ, ਗੋਲੀ ਇਹਨਾਂ ਨੂੰ ਆਰਡਰ ਸਰਕਾਰ ਪੁਲਿਸ ਨੂੰ। ਇਹ ਪੁਲਿਸ ਵੀ ਪੈਸੇ ਬੱਜੇ ਅੱਵਲ ਤੇ ਲੱਭਦਾ ਹੀ ਕੋਈ ਨਹੀਂ, ਜੇ ਲੱਭਦਾ ਤੇ ਉੱਥੋਂ ਪੁਲਿਸ ਛੱਡ ਦਿੰਦੀ ਆ ਇਹਨਾਂ ਨੂੰ ਘੰਟੇ ਬਾਅਦ ਹੀ। ਤਾਂ ਕੀ ਕਰਾਂਗੇ ਤੁਸੀਂ ਆਪ ਦੱਸੋ ਹੁਣ ਇਹਦਾ ਹਾਲਾਤ ਕੀ ਕਰੀਏ?
2000 ਟੈਂਪੂ ਵਾਲਾ ਲੈਂਦਾ, 3000 ਜੇਈ ਲੈਂਦਾ, 5000 ਤੇ 1000 ਰੁਪਈਆ ਵੱਖਰਾ ਖਰਚਾ, 6000 ਰੁਪਈਆ ਇੱਕ ਟਰਾਂਸਫਾਰਮਰ ਤੇ ਖਰਚਾ ਆਉਣ ਡਿਆ।
ਹਾਂਜੀ, ਇਹ ਕਹਿੰਦੇ ਕਿ ਸਾਡੀ ਕਰਪਸ਼ਨ ਹੈ ਨਹੀਂ ਗੀ। ਕਿੰਨੇ ਪੈਸੇ ਲੈ ਰਿਹਾ ਜੇਈ?
6000 ਰੁਪਈਆ, 3000 ਰੁਪਈਆ ਜੇਈ ਤੇ ਬਾਕੀ 2000 ਰੁਪਈਆ ਟੈਂਪੂ ਵਾਲਾ ਤੇ 1000 ਰੁਪਈਆ ਉੱਦਾਂ।
1000 ਰੁਪਈਆ ਉੱਦਾਂ ਖਰਚਾ ਉੱਥੇ ਤੁਹਾਡੇ ਵੇਰਕੇ ਆਉਂਦਾ ਮਾਨ ਸਾਹਿਬ, ਤੁਸੀਂ ਆਂਹਦੇ ਜੋ ਕਿ ਇਹ ਰਿਸ਼ਵਤ ਵੀ ਨਹੀਂ ਹੈਗੀ। ਸਾਰਾ ਆਹ 6000 ਦਾ, ਜੇ ਇਹਨੂੰ ਟਰਾਂਸਫਾਰਮਰ 'ਚ ਤੇਲ ਪਾਈਏ ਤੇ 10,000 ਦਾ, ਜੇ ਉਹਦੇ ਚੜ੍ਹਾਉਣ ਗਏ ਤੇ 6000 ਦਾ। ਔਰ ਤੋਂ ਉਪਰੰਤ ਇਹ ਵੇਖਿਓ ਕਿ ਸਾਨੂੰ 5-6 ਦਿਨ ਖੱਜਲ ਹੋਣਾ ਪੈਣਾ, ਤੇ ਹੁਣ ਇਹਦਾ ਸਾਨੂੰ ਫੇਰ ਨਹੀਂ ਕੋਈ ਰਾਹ ਦਿਖਣ ਡਿਆ ਕਿ ਅਸੀਂ ਕੀ ਕਰੀਏ।
ਕਿੰਨਾ ਖਰਚਾ ਲੱਗ ਗਿਆ ਟਰਾਂਸਫਾਰਮਰ ਚੜ੍ਹਾਈ ਦਾ ਸੁਣ ਲਾ।
6000 ਰੁਪਈਆ ਕੋਠੇ ਤੇ ਲੱਗਣਾ ਜੋ।
ਹੁਣ ਆਹ ਕੋਠਿਆਂ ਦੇ ਉੱਤੇ, ਕੋਠੇ ਦੇ ਉੱਤੇ ਫੇਰ ਆਂਹਦੇ ਕੋਈ ਹੋਰ ਚੀਜ਼ ਕਰੀਏ ਸਖਤੀ ਨਾਲ ਤੇ ਪਰ
6000 ਰੁਪਈਆ ਜੇਈ ਨੇ ਲਿਆ ਤੇ ਤਿੰਨ ਟਰਾਂਸਫਾਰਮਰ ਚੜ੍ਹਾਤੇ 6-6 ਹਜ਼ਾਰ ਦੇ ਹਿਸਾਬ ਨਾਲ, ਉਹਦੀ ਗੱਲ ਸੁਣ ਲਾ।
ਆਹ ਵੇਖ ਲਓ, ਕੀ ਦੱਸੋ ਹਾਲਾਤ ਨੇ।
ਕਿੰਨੇ ਪੈਸੇ ਲੱਗੇ?
ਭਾਜੀ।
6000 ਰੁਪਈਆ। 6000 ਰੁਪਈਆ, 10 ਦਿਨ ਨਹੀਂ ਹੋਏ, 6000 ਰੁਪਈਆ ਦੇ ਕੇ ਚੜ੍ਹਾਇਆ।
ਤੁਸੀਂ ਇਹ ਦੱਸੋ ਭਾਜੀ, ਆਪਾਂ ਆਂਹਦੇ ਕਿ ਕਿਸਾਨੀ ਜਿਹੜੀ ਆ, ਇਹ ਦੁਬਿਧਾ 'ਚ ਪਈ ਤੇ ਕਿਸਾਨੀ ਤੇ ਉਹਨਾਂ ਨੇ ਚਾਰ ਚੁਫੇਰਿਓਂ ਘੇਰ ਲਈ ਆ। ਸਾਨੂੰ ਫਸਲਾਂ ਦੇ ਰੇਟਾਂ 'ਚੋਂ ਘੇਰ ਲਿਆ, ਡਾਈ ਸਾਨੂੰ ਡੁਪਲੀਕੇਟ, ਸਾਨੂੰ ਇੱਕ ਬੰਨਿਓਂ ਘੇਰਾ ਪਾ ਲਿਆ, ਸਾਨੂੰ ਤਾਂ ਉਹਨਾਂ ਨੇ ਚਾਰ ਚੁਫੇਰਿਓਂ ਘੇਰਾ ਪਾ ਲਿਆ। ਹੁਣ ਕਿ ਇਹ ਅੱਜ ਤੋਂ, ਇਹ ਚੀਜ਼ ਤੋਂ ਬਿਨਾਂ ਤੇ ਕਿਸਾਨੀ 10 ਦਿਨ ਨਹੀਂ ਕੱਢ ਸਕਦੀ। ਦੱਸੋ ਕੀ ਇਹਦਾ ਹੱਲ ਕਰਨਗੇ? ਇਹ ਤਾਂ ਡੁੱਬੀ ਡੁੱਬੀ ਐ, ਇਹ ਤੋਂ ਬਾਅਦ ਕੀ ਹੁਣ ਹਾਲਾਤ ਨੇ ਵੇਖੋ, ਲੋਕਾਂ ਨੇ ਟਰਾਂਸਫਾਰਮ ਉੱਤੇ ਟੰਗ ਲਏ ਆ, ਉੱਤੋਂ ਵੀ ਕੱਢੀ ਜਾਂਦੇ।
ਝੋਨੇ ਹੁਣ ਅਸੀਂ ਕੀ ਕਰਾਂਗੇ?
ਗੱਭੇ ਝੋਨੇ ਆਏ ਜੋ। ਹਾਂਜੀ, ਇਹ ਮੇਰੇ ਵੀਰ ਜੀ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਵੀਡੀਓ ਸ਼ੇਅਰ ਕਰੋ ਤੇ ਇਹ ਸਰਕਾਰਾਂ ਤੱਕ, ਗੂੰਗੀਆਂ ਬੋਲੀਆਂ ਤੱਕ ਜਾਵੇ ਤੇ ਇਹਨਾਂ ਨੂੰ ਕੋਈ, ਇਹਨਾਂ ਨੂੰ ਰੱਬ ਨੇ ਮੱਤ ਵੀ ਨਹੀਂ ਪਾਉਣੀ ਲੱਗਦੀ ਜਿਹੜੇ ਹਾਲਾਤ ਨੇ। ਇਹਨਾਂ ਨੂੰ ਗੋਲੀ ਦਾ ਆਰਡਰ ਦੇਵੇ ਸਰਕਾਰ ਤੇ ਗੋਲੀ ਮਾਰਨ, ਇਹ ਤਾਂ ਐਡਾ ਹਾਲਾਤ ਬੁਰੇ ਕਰਤੇ ਆ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।